ਹੋ ਹੋ ਤੂੰ ਨਾਰਾਜ਼ ਕਿਉਂ ਹੋਣ ਡਈ ਆ? ਕੋਈ ਗੱਲ ਨਹੀਂ, ਮੈਂ ਆਵਾਂਗੀ ਕਿਤੇ ਟਾਈਮ ਲੱਗਦਾ ਵਾ ਤੇ। ਇਸ ਤਰ੍ਹਾਂ ਹੀ ਬਸ ਸਾਰੀ ਦਿਹਾੜੀ ਲੰਘ ਜਾਂਦੀ ਆ। ਕੋਈ ਗੱਲ ਨਹੀਂ, ਉਹ ਕੰਮ ਕੁਮ ਤੇ ਕਰ ਲੈਂਦੀਆਂ ਨੇ ਕੁੜੀਆਂ ਹੁਣ, ਤੇ ਮੈਂ ਕਿਹੜਾ ਕੋਈ ਕੰਮ ਕਰਨ ਡਈ ਆ, ਵਿਹਲੀ ਆ ਬਸ। ਕੋਈ ਗੱਲ ਨਹੀਂ, ਆਉਂਗੀ ਮੈਂ। ਕੋਈ ਨਹੀਂ, ਤੂੰ ਨਾਰਾਜ਼ ਨਾ ਹੋ ਤੇ ਕੋਈ ਨਹੀਂ, ਮੈਂ ਆਉਂਗੀ, ਮਾਰੂੰਗੀ ਚੱਕਰ ਕਿਸੇ ਦਿਨ ਮੈਂ। ਚੱਲ ਠੀਕ ਆ ਫਿਰ।
ਕਿਹਦਾ ਫੋਨ ਆਉਣ ਡਿਆ ਮੰਮੀ ਜੀ?
ਮਾਸੀ ਤੇਰੀ ਦਾ ਹੀ।
ਠੀਕ ਠਾਕ ਵਾ?
ਆਹ ਠੀਕ ਆ।
ਮੰਮੀ, ਮੈਂ ਵੀ ਤੁਹਾਡੇ ਨਾਲ ਨਾ ਗੱਲ ਕਰਨੀ ਸੀ ਇੱਕ।
ਨਹੀਂ, ਹੁਣ ਕਿਹੜਾ ਸੁਨਾਹ ਲੈ ਕੇ ਆ ਗਈ ਆ? ਕੋਈ ਚੱਜ ਦੀ ਗੱਲ ਵਾ ਤੇ ਮੈਨੂੰ ਦੱਸੀ, ਨਹੀਂ ਤੇ ਚੁੱਪ ਹੀ ਕੀਤੀ ਰਹਿ।
ਮੰਮੀ, ਤੁਹਾਨੂੰ ਕਿਉਂ ਇਦਾਂ ਲੱਗਦਾ ਵਾ ਵੀ ਮੈਂ ਹਰ ਵੇਲੇ ਮਾੜੀ ਗੱਲ ਹੀ ਕਰਨੀ ਹੁੰਦੀ ਏ? ਕੋਈ ਚੰਗੀ ਗੱਲ ਹੀ ਕਰਨ ਆਈ ਹੋਊਗੀ ਨਾ। ਗੱਲ ਤੇ ਮੈਂ ਕਰਨੀ ਸੀ ਭੂਆ ਜੀ ਬਾਰੇ। ਹੁਣ ਤੁਹਾਡੇ ਸਾਹਮਣੇ ਕਿੰਨਾ ਉਹ ਕੱਲ ਬੋਲ ਕੇ ਗਏ ਆ, ਤੇ ਬੋਲੇ ਵੀ ਉਹ ਜਾਇਜ਼ ਵਾ। ਜੇ ਅਸੀਂ ਉਹਨਾਂ ਦੇ ਪੈਸੇ ਦੇ ਦਿੰਦੇ ਤੇ ਉਹ ਨਾ ਬੋਲਦੇ। ਮੈਂ ਤੇ ਆਨੀ ਆ ਵੀ ਚੱਲ ਜਿਹੜੇ ਤੁਹਾਡੇ ਕੋਲ ਫਸਲ ਦੇ ਪੈਸੇ ਆ ਨਾ, ਤੇ ਤੁਸੀਂ ਇਦਾਂ ਕਰੋ, ਉਹ ਦੇ ਦਿਓ ਹਾਂ ਤੇ ਭੂਆ ਜੀ ਦੇ ਦੇ ਦਈਏ, ਤੇ ਕੋਈ ਗੱਲ ਨਹੀਂ, ਇਹਨਾਂ ਦੇ ਜਦੋਂ ਆਉਣਗੇ ਨਾ ਬਾਹਰੋਂ ਤੇ ਫਿਰ ਉਹ ਮੈਂ ਤੁਹਾਨੂੰ ਦੇ ਦੂੰਗੀ।
ਬੱਲੇ ਨਹੀਂ ਤੇਰੇ, ਮੈਂ ਕਿਹਾ ਪਤਾ ਨਹੀਂ ਕਿਹੜੀ ਸਲਾਹ ਮੇਰੇ ਨਾਲ ਕਰਨ ਆਈ ਆ। ਇਹ ਦੋ ਸਾਲ ਹੋ ਗਏ ਮੁੰਡੇ ਨੂੰ ਬਾਹਰ ਗਏ ਨੂੰ, ਕਦੀ ਮੇਰੀ ਤਲੀ ਤੇ ਪੈਸਾ ਰੱਖਿਆ ਈ ਉਹ? ਤੇ ਫਸਲ ਦਾ ਤੁਹਾਨੂੰ ਬੜਾ ਚੇਤਾ ਆਉਂਦਾ ਵੀ ਮੰਮੀ ਕੋਲ ਪੈਸੇ ਹੈਗੇ ਨੇ। ਉਹ ਤੁਹਾਡੀ ਨਹੀਂ ਬੇਇੱਜ਼ਤੀ ਹੋਈ, ਬੇਇੱਜ਼ਤੀ ਤੇ ਮੇਰੀ ਹੋਈ ਆ, ਜਿਹਨੇ ਜਿਹਦੇ ਨਾਲ ਬੋਲ ਕੇ ਗਈ ਆ ਉਹ। ਢਾਈ ਲੱਖ ਰੁਪਈਆ ਖਾ ਲਿਆ ਵਾ ਤੁਸੀਂ। ਜੇ ਲਾਇਸੈਂਸ ਮੁੰਡੇ ਨੇ ਬਣਾ ਲਿਆ ਸੀ ਤੇ ਉਹਦੇ ਪੈਸੇ ਤੇ ਮੋੜ ਦਿੰਦੇ ਤੁਸੀਂ।
ਮੰਮੀ, ਆਹ ਕਿੱਦਾਂ ਦੀ ਗੱਲ ਹੋਈ ਵੀ ਤੁਸੀਂ ਖਾ ਲਿਆ ਵਾ? ਜੇ ਮੈਂ ਤੁਹਾਡੇ ਹੱਥ ਤੇ ਪੈਸੇ ਨਹੀਂ ਰੱਖਦੀ ਤੇ ਖਰਚਾ ਵੀ ਸਾਰਾ ਤੁਸੀਂ ਮੇਰੇ ਕੋਲ ਕਰਾਉਂਦੇ ਜੇ। ਆ ਮਾੜੇ ਮੋਟੇ ਫਸਲ ਦੇ ਦਿੰਦੇ ਜੇ ਨਾ, ਬਾਕੀ ਸਾਰੇ ਤੁਹਾਡੇ ਕੋਲ ਹੀ ਹੁੰਦੇ ਆ। ਤੇ ਜਿਹੜੀ ਤੁਸੀਂ ਮੋੜਨ ਦੀ ਗੱਲ ਕਰਨ ਡੇ ਜੇ, ਮੈਂ ਘਰ ਦਾ ਖਰਚਾ ਕਰਦੀ ਕਿ ਪੈਸੇ ਮੋੜਦੀ, ਇਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵਾ। ਪਤਾ ਨਹੀਂ ਹੁਣ ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰੀ ਜਾਂਦੇ ਜੇ। ਜੇ ਉਦੋਂ ਤੁਸੀਂ ਸਾਡੇ ਕੋਲ ਖਰਚਾ ਨਾ ਨਾ ਲੈਂਦੇ ਤੇ ਅਸੀਂ ਪਹਿਲਾਂ ਲਾਉਣ ਵਾਲੇ ਲਾ ਦਿੰਦੇ। ਅਸੀਂ ਹੁਣ ਘਰ ਦੇ ਖਰਚੇ ਕਰਦੇ ਕਿ ਲਾਉਣ ਵਾਲੇ ਲਾਉਂਦੇ?
ਨੀ ਵੱਡੀਏ ਸਿਆਣੀਏ, ਮੈਂ ਤੁਹਾਨੂੰ ਕਿਹਾ ਸੀ ਦਲਜੀਤ ਦਾ ਵਿਆਹ ਕਰੋ, ਤੇ ਭੂਆ ਵੀ ਨੱਚਦੀ ਤੇ ਤੂੰ ਵੀ ਨੱਚਦੀ ਸੀ ਗਾੜੀ ਗਾੜੀ ਹੋ ਕੇ, ਉਦੋਂ ਨਹੀਂ ਪਛਾਣ ਪਾਉਂਗੇ ਤੁਸੀਂ ਵੇਖਿਆ ਕਿਤੇ।
ਚੱਲ ਹੁਣ ਬਣੀ ਗੱਲ। ਕਿੱਡੀ ਚਲਾਕ ਬਣਦੀ ਆ। ਕਹਿੰਦੀ ਆ ਕਿ ਮੰਮੀ ਵੀ ਮੈਨੂੰ ਸਾਰੇ ਪੈਸੇ ਦੇਈ ਜਾਵੇ ਤੇ ਮੈਨੂੰ ਬਾਹਰੋਂ ਵੀ ਸਾਰੇ ਪੈਸੇ ਆਈ ਜਾਣ। ਕਿੱਡੀ ਚਲਾਕ ਵਾ ਇਹ।
ਹੁਣ ਨਾ ਤੇਰੀਆਂ ਗੱਲਾਂ 'ਚ ਕੋਈ ਵੀ ਆਇਆ, ਹੁਣ ਮੈਂ ਆ ਗਈ ਆ ਨਾ, ਮੈਂ ਨਹੀਂ ਇਹ ਸਭ ਕੁਝ ਹੋਣ ਦਿੰਦੀ।
ਹੁਣ ਜੋ ਰੁਪਈਏ ਰੁਪਈਏ ਨੂੰ ਤਰਲੇ ਲੈਣ ਡਈ ਆ ਤੇ ਉਦੋਂ ਚਾਦਰ ਵੇਖ ਕੇ ਪੈਰ ਵਿਸਾਰਦੀਆਂ ਤੁਸੀਂ। ਜਦੋਂ ਕੰਮ ਕਰੀਏ ਨਾ, ਪੱਲਾ ਵੇਖ ਕੇ ਕੰਮ ਕਰੀਦਾ ਹੁੰਦਾ ਵਾ। ਤੁਸੀਂ ਜੇ ਵੱਡੀਆਂ ਵੱਡੀਆਂ ਨੂੰ ਪੈ ਗਈਆਂ ਸੀ।
ਮੰਮੀ, ਜੇ ਉਹਦਾ ਵਿਆਹ ਨਾ ਨਾ ਕਰਦੇ ਤੇ ਜਿੱਦਾਂ ਉਹ ਧਮਕੀਆਂ ਦਿੰਦਾ ਸੀ ਨਾ, ਜੇ ਕੁਛ ਉਹਨੂੰ ਹੋ ਜਾਂਦਾ ਨਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਸੀ। ਜੇ ਮੈਂ ਉਹਦਾ ਵਿਆਹ ਕਰਤਾ ਤੇ ਕੀ ਮਾੜਾ ਕਰ ਦਿੱਤਾ ਵਾ? ਨਾਲੇ ਮੈਂ ਕੋਲੋਂ ਪੈਸੇ ਲਾਏ ਤੇ ਨਾਲੇ ਹੁਣ ਮੈਂ ਤੁਹਾਡੇ ਕੋਲ ਜੀ ਜੀ ਦੀਆਂ ਗੱਲਾਂ ਸੁਣ ਡਈ ਆ। ਤੁਸੀਂ ਬਹੁਤ ਸਿਆਣੇ ਰਹਿ ਗਏ ਜੇ ਚਾਰ ਸਫੇਰੇ। ਮੰਮੀ, ਮੈਂ ਤੇ ਉਹ ਵੇਲੇ ਨੂੰ ਪਛਤਾਉਣ ਡਈ ਆ ਜਦੋਂ ਗਾੜੀ ਹੋ ਕੇ ਮੈਂ ਸਾਰੇ ਕੰਮ ਕਰ ਦਿੱਤੇ। ਜੇ ਮੈਨੂੰ ਪਤਾ ਹੁੰਦਾ ਨਾ ਵੀ ਮਗਰੋਂ ਮੇਰੇ ਨਾਲ ਆਹ ਕੁਛ ਬਣਨਾ ਵਾ ਤੇ ਮੈਂ ਗਾੜੀ ਹੋਣਾ ਹੀ ਨਹੀਂ ਸੀ। ਤੇ ਨਾਲੇ ਤੁਸੀਂ ਨਾ ਹੁਣ ਨੂੰ ਰੋਂਦੇ ਫਿਰਨਾ ਸੀ, ਜੇ ਉਹ ਕੁਛ ਕਰ ਲੈਂਦਾ ਤੇ ਲੱਗ ਪਤਾ ਜਾਣਾ ਸੀ ਤੁਹਾਨੂੰ।
ਨਹੀਂ, ਉਹਨੇ ਕੱਖ ਨਹੀਂ ਕਰਨਾ, ਉਹ ਡਰਾਵੇ ਦੇਣ ਡਿਆ ਸੀਗਾ।
ਜਿੰਨੇ ਉਹ ਗੁੱਸੇ 'ਚ ਸੀ ਨਾ, ਉਹਨੇ ਕਰ ਵੀ ਲੈਣਾ ਸੀ।
ਆਹ ਤੇ ਕਰ ਲੈਂਦਾ।
ਅੱਜ ਤੁਹਾਨੂੰ ਸਭ ਕੁਝ ਭੁੱਲ ਗਿਆ ਵਾ, ਮੇਰੀਆਂ ਚੰਗਿਆਈਆਂ ਵੀ ਭੁੱਲ ਗਈਆਂ ਤੁਹਾਨੂੰ ਵੀ ਇਹਨੇ ਚੰਗਾ ਕੀਤਾ ਕਿ ਮਾੜਾ ਕੀਤਾ ਵਾ।
ਨਹੀਂ ਕਰ ਲੈਂਦਾ, ਜੇ ਕਰਨਗੇ ਤੇ ਕਰ ਲੈਂਦਾ, ਫਿਰ ਆਖ ਗਿਆ ਬਚ ਕੇ ਘਰ।
ਧੰਨ ਦੀ ਮਾਂ ਵਾ ਮੰਮੀ ਤੂੰ ਜਿਹੜੀ ਇੰਨੀ ਗੱਲ ਕਹਿਣ ਡਈ ਆਪਣੇ ਪੁੱਤ ਨੂੰ।
ਹੂੰ ਨਹੀਂ, ਮਾਂ ਨੂੰ ਸਭ ਕੁਝ ਪਤਾ ਸੀ ਵੀ ਮੇਰੇ ਪੁੱਤ ਨੇ ਨਹੀਂ ਕਰਨਾ ਕੁਛ। ਤੁਹਾਨੂੰ ਟੈਨਸ਼ਨਾਂ ਪਈਆਂ ਸੀ ਸਾਰਿਆਂ ਤੋਂ ਵੱਧ।
ਇਹੋ ਤੇ ਮੰਮੀ ਮੇਰੇ ਕੋਲ ਗਲਤੀਆਂ ਹੋ ਗਈਆਂ ਵਾ ਵੀ ਜਿਹੜੀਆਂ ਮੈਂ ਟੈਨਸ਼ਨਾਂ ਹੀ ਲੈਂਦੀ ਰਹੀ ਇਹ ਘਰ ਦੀਆਂ। ਨਾ ਲੈਂਦੀ ਨਾ ਤੇ ਚੰਗੀ ਰਹਿੰਦੀ, ਨਾਲੇ ਤੁਹਾਡੇ ਕੋਲ ਗੱਲਾਂ ਨਾ ਸੁਣਦੀ।
ਨਹੀਂ, ਤੈਨੂੰ ਕੀ ਲੋੜ ਆ ਗੱਲਾਂ ਸੁਣਨ ਦੀ? ਢਾਈ ਸਾਲ ਹੋ ਗਏ ਨਾ ਉਹਨੂੰ ਬਾਹਰ ਗਏ ਨੂੰ, ਉਹਦੇ ਕੋਲ ਢਾਈ ਲੱਖ ਰੁਪਈਆ ਨਹੀਂ ਬਣਿਆ ਉਹਨੂੰ? ਮੋੜ ਦਿੰਦੇ ਹਾਂ ਉਹਦੇ। ਤੇ ਮੇਰੇ ਤੇ ਇਹ ਵੀ ਨਾ ਆਸ ਰੱਖੀ ਵੀ ਮੰਮੀ ਕੋਲ ਮੈਂ ਪੈਸੇ ਲੈ ਆਵਾਂਗੀ। ਮੇਰੇ ਕੋਲ ਤੇ ਇੱਕ ਦੁੱਕੀ ਵੀ ਨਹੀਂ ਓ ਤੇ ਨਾ ਮੈਂ ਦੇਣੀ ਆ।
ਮੰਮੀ, ਉਹ ਵੀ ਘਰ 'ਚ ਹੀ ਦਿੰਦਾ ਰਿਹਾ ਵਾ, ਬਾਹਰ ਨਹੀਂ ਦਿੰਦਾ ਰਿਹਾ ਕਿਤੇ। ਹੁਣ ਤੁਸੀਂ ਕਹਿੰਦੇ ਵੀ ਦੁੱਕੀ ਦੀ ਆਸ ਨਾ ਰੱਖੀ, ਤੁਹਾਡੇ ਕੋਲ ਨਾ ਰੱਖੀਏ ਤੇ ਹੋਰ ਕਿੱਥੇ ਜਾਈਏ?
ਮੈਨੂੰ ਜੇ- ਜਿਹੜਾ ਵੀ ਕੋਈ ਪੁੱਛੇਗਾ ਨਾ ਤੇ ਮੈਂ ਤੇ ਇਹੋ ਹੀ ਆਖਣਾ, ਮੇਰੇ ਮੁੰਡੇ ਨੇ ਪੈਸਾ ਦਿੱਤਾ ਮੈਨੂੰ ਇੱਕ ਨਹੀਂਗਾ। ਨਾ
ਆਹੋ, ਹੁਣ ਤੁਸੀਂ ਇਹੋ ਹੀ ਸਵਾਹ ਪਾਉਣੀ ਆ ਸਿਰ ਦੇ ਵਿੱਚ ਕਿ ਇਹੋ ਹੀ ਰਹਿ ਗਈ ਪਾਉਣ ਵਾਲੀ, ਇਹ ਵੀ ਪਾ ਦਿਓ।
ਤੇ ਦਿੰਦਾ ਵੀ ਕੀ ਰਿਹਾ ਵਾ ਮੈਨੂੰ?
ਤੇ ਕੀ ਨਹੀਂ ਦਿੰਦਾ ਰਿਹਾ? ਸਭ ਕੁਝ ਦਿੰਦਾ ਰਿਹਾ ਵਾ।
ਕੀ ਦਿੱਤਾ ਵਾ ਉਹਨੇ?
ਜੇ ਉਹ ਮੇਰੇ ਹੱਥ ਤੇ ਆਉਂਦਾ ਰਿਹਾ ਨਾ, ਜਿਹੜੇ ਮੇਰੇ ਹੱਥ ਤੇ ਆਉਂਦੇ ਰਹੇ ਤੇ ਘਰੇ ਹੀ ਲੱਗਦੇ ਰਹੇ ਆ, ਮੈਂ ਕਿਤੇ ਬਾਹਰ ਨਹੀਂ ਦੇ ਆਉਂਦੀ।
ਉਹ ਤੇਰੇ ਹੱਥ ਹੀ ਆਉਂਦਾ ਰਿਹਾ ਸਭ ਕੁਛ। ਤੇ ਨਹੀਂ, ਮੈਨੂੰ ਕਿਹੜਾ ਅਹਿਸਾਨ ਕੀਤਾ ਵਾ ਲਾਏ ਆ ਤੇ?
ਜੇ ਮੰਮੀ ਮੈਨੂੰ ਪਤਾ ਹੁੰਦਾ ਨਾ ਵੀ ਮੇਰੇ ਨਾਲ ਆਹ ਕੁਝ ਬਣਨਾ ਵਾ, ਤੇ ਜਿੱਦਾਂ ਹੁਣ ਤੁਸੀਂ ਕਹਿਣ ਡੇ ਨਾ ਵੀ ਮੈਨੂੰ ਦੁੱਕੀ ਨਹੀਂ ਦਿੰਦਾ ਰਿਹਾ, ਤੇ ਤੁਹਾਨੂੰ ਦੁੱਕੀ ਨਹੀਂ ਸੀ ਵਿਖਾ ਲੈਣੀ, ਪਤਾ ਜਾਂਦਾ ਲੱਗ ਵੀ ਕਿੱਥੋਂ ਖਰਚੇ ਕਰਨੇ ਆ।
ਤੇ ਵਿਖਾਲਣ ਵੀ ਕਿੱਥੋਂ ਡਿਆ ਵਾ?
ਫੇਰ ਮੈਂ ਵੇਖ ਲੈਂਦੀ ਭਲਾ ਵੀ ਆਹ ਜਿਹੜੇ ਫਸਲ ਦੇ ਜਮਾ ਕੀਤੇ ਆ, ਇਹ ਕਿੱਦਾਂ ਕਰ ਲੈਂਦੇ ਆ ਤੁਸੀਂ। ਅੱਜ ਤੁਹਾਨੂੰ ਗੱਲਾਂ ਆਉਂਦੀਆਂ, ਸਭ ਕੁਝ ਉਹਦਾ ਖਾ ਵੀ ਲਿਆ ਵਾ ਤੇ ਫਿਰ ਵੀ ਕਹਿਣ ਡੇ ਅਸੀਂ ਤੇ ਵਰਤੇ ਹੀ ਨਹੀਂ, ਅਸੀਂ ਤੇ ਖਾਦਾ ਨਹੀਂ।
ਆਹ ਉਹਦੇ ਪੈਸਿਆਂ ਤੇ ਤੂੰ ਮਰਨ ਦੇ ਜੀ ਜੀਣ ਡੇ ਆ ਅਸੀਂ। ਅਸੀਂ ਨੀ ਵਰਤਿਆ ਕਿਸੇ ਦਾ ਪੈਸਾ।
ਰਹਿਣ ਕੀ ਦਿੱਤਾ ਉਹਦਾ ਤੁਸੀਂ?
ਆਹ, ਤੇ ਛੱਡਿਆ ਵੀ ਕੀ ਆ ਤੂੰ? ਤੇਰੇ ਕੋਲ ਹੀ ਸਭ ਕੁਛ।
ਮੈਂ ਮੇਰੇ ਕੋ ਨਹੀਂਗਾ, ਮੈਂ ਘਰੇ ਹੀ ਦਿੰਦੀ ਰਹੀ ਆ, ਇਹ ਤੁਹਾਨੂੰ ਵੀ ਪਤਾ ਵਾ।
ਆਹੋ, ਮੈਂ- ਸਾਨੂੰ ਨੀ ਪਤਾ ਘਰ ਦਿੱਤਾ ਕਿ ਨਹੀਂ ਦਿੱਤਾ, ਤੇਰੇ ਕੋਲ ਹੀ ਆ ਸਭ ਕੁਛ।
ਉਤੋਂ ਉਤੋਂ ਭਾਵੇਂ ਹੁਣ ਤੁਸੀਂ ਜਿੱਦਾਂ ਮਰਜ਼ੀ ਕਰੀ ਜਾਓ।
ਆਹੋ, ਕਿੱਡੀ ਆਈ ਮਿੱਠੀ ਪਿਆਰੀ ਹੁਣ ਮੈਂ ਮੰਮੀ ਦੇ ਨਾਲ ਵੀ ਮੰਮੀ ਨੇ ਤਾਂ ਢਾਈ ਲੱਖ ਰੁਪਈਆ ਮੈਨੂੰ ਕੱਢ ਕੇ ਹੁਣੇ ਹੀ ਦੇ ਦੇਣਾ, ਉਰੇ ਆ ਤੈਨੂੰ ਦਵਾਂ ਢਾਈ ਲੱਖ ਰੁਪਈਆ।
ਚਾਚੀ ਜੀ, ਉਹ ਦਲਜਿੰਦਰ ਦੀਦੀ ਫਿਰ ਆਪੇ ਹੀ ਆ ਗਈ ਸੀ ਕਿ ਜਾਂ ਕਿੱਦਾਂ? ਮੇਰੇ ਕੋਲ ਤਾਂ ਨਿਕਲਿਆ ਹੀ ਨਹੀਂ ਗਿਆ, ਤੁਹਾਨੂੰ ਪਤਾ ਤੇ ਸਹੀ ਆ। ਇੱਕ ਤੇ ਕੁੜੀ ਨੇ ਬਿਪਤਾ ਪਾ ਛੜੀ ਮਹੀਨਾ ਡੇਢ ਮਹੀਨਾ ਇਦਾਂ ਹੀ, ਤੇ ਘਰੋਂ ਨਿਕਲਿਆ ਹੀ ਨਾ ਗਿਆ, ਨਾ ਕਿਸੇ ਦਾ ਪਤਾ ਵੀ ਕੋਈ ਠੀਕ ਠਾਕ ਵਾ ਚਾਹੇ ਕਿੱਦਾਂ ਵਾ, ਬਸ ਘਰ ਦੇ ਕੰਮ 'ਚ ਹੀ ਰੁੱਝੀ ਰਹੀ ਆ।
ਜਿੱਦਾਂ ਉਹ ਗਈ ਉਦਾਂ ਹੀ ਉਹ ਆ ਗਈ। ਸਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਆ, ਜਾਂ ਭੂਆ ਨੂੰ ਪਤਾ ਹੋਊ ਜਾਂ ਉਹਨੂੰ ਪਤਾ ਹੋਊਗਾ।
ਕੀ ਕਰਦੀਆਂ ਫਿਰਦੀਆਂ ਦੋਵੇਂ ਜਣੀਆਂ ਇਹ?
ਉਦਾਂ ਮੈਂ ਹਿਸਾਬ ਲਾਇਆ ਵਾ, ਭੂਆ ਦਾ ਵੀ ਨਾ ਕੰਮ ਕੁਛ ਇਦਾਂ ਦਾ ਹੀ ਜਾਪਦਾ ਵਾ।
ਨਹੀਂ ਅੱਗ ਲਾਉਣੀ ਐ ਨਿਰੀ ਏ, ਇਹਦੀਆਂ ਕੀ ਗੱਲਾਂ ਜਾਣਨੀਆਂ ਤੂੰ।
ਤੇ ਉਹ ਕਿੱਥੇ ਆ ਦਲਜਿੰਦਰ ਤੇ ਸੰਦੀਪ, ਗਈਆਂ ਕਿਤੇ?
ਜਾਣਾ ਉਹਨਾਂ ਨੇ ਕਿੱਥੇ, ਅੰਦਰੇ ਹੋਣੀਆਂ ਨੇ ਕਿਤੇ, ਕੰਮ ਕੁਮ ਕਰਦੀਆਂ ਹੋਣੀਆਂ ਨੇ ਕੋਈ।
ਚਲੋ ਚੰਗਾ ਵਾ ਚਾਚੀ, ਬੰਦਾ ਆਪਣੇ ਘਰੇ ਆਰੇ ਲੱਗੇ ਰਹੇ ਨਾ ਤੇ ਵਧੀਆ ਗੱਲ ਵਾ, ਨਾ ਕਿਸੇ ਦੀ ਸੁਣੋ ਗੱਲ ਤੇ ਨਾ ਕਿਸੇ ਦੀ ਕਰੋ। ਮੁ- ਉਹੋ ਹੀ ਕਿ।
ਜ਼ਮਾਨਾ ਹੀ ਇਦਾਂ ਦਾ ਆ ਗਿਆ ਵਾ ਹੁਣ। ਆਹ।
ਤੇ ਨਾਲੇ ਮੈਂ ਤੇ ਤੁਹਾਡੇ ਨਾਲ ਗੱਲ ਕਰਨੀ ਸੀ, ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ।
ਮੈਂ ਤੇ ਕੱਲ ਵੀ ਨਿਕਲਣ ਲੱਗੀ ਸੀ ਘਰੋਂ, ਉਹ ਹਲੇ ਗੇਟ ਗਾੜੀ ਆਈ ਤੇ ਗਾੜੀਓਂ ਨਿਆਣੇ ਆ ਗਏ ਟਿਊਸ਼ਨ ਤੋਂ ਪੜ੍ਹ ਕੇ, ਤੇ ਫੇਰ ਮੁੜ ਕੇ ਰਹਿੰਦੀ ਰਹਿੰਦੀ ਰਹਿ ਹੀ ਗਈ।
ਹੂੰ।
ਉਹ ਭੂਆ ਆਈ ਸੀ, ਕੋਈ ਗੱਲਬਾਤ ਹੋਈ ਸੀ ਚਾਹੇ ਕਿੱਦਾਂ ਵਾ? ਸਾਡੇ ਘਰ ਵੀ ਜਾ ਕੇ ਨਾ ਤੇ ਕਿਤੇ ਇੰਨੀਆਂ ਗੱਲਾਂ ਬਾਤਾਂ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ, ਕਿਤੇ ਕਿੱਧਰ ਨੂੰ ਚੜੀ ਤੇ ਕਿੱਧਰ ਨੂੰ ਉਤਰੀ। ਉਹ ਤੇ ਕਿਤੇ ਐ ਮੱਚੀ ਪਈ ਸੀ ਕਿ ਜਿੱਦਾਂ ਕਿਤੇ ਕਿਤੇ ਚਾਬੀ ਦੇ ਕੇ ਛੱਡੀ ਹੁੰਦੀ।
ਨਹੀਂ ਚਾਬੀ ਦੇ ਕੇ ਭੈਣਾ ਕੀ ਛੱਡਣਾ ਵਾ। ਇਹਦੇ ਕੋਲ ਨਾ ਢਾਈ ਲੱਖ ਰੁਪਈਆ ਲਿਆ ਸੀ ਤੇ ਉਹ ਲੈ ਲਿਆ ਸੀ ਦਲਜਿੰਦਰ ਹੁਣਾਂ ਨੇ। ਬਾਬੂ ਨੇ ਬਣਾਉਣਾ ਸੀ ਬਾਹਰ, ਉਹਨੇ ਮੁੰਡੇ ਨੇ ਲਾਇਸੈਂਸ ਬਣਾਉਣਾ ਸੀ ਮੁੰਡੇ ਨੇ ਬਾਹਰ, ਤੇ ਪੈਸੇ ਥੁੜਦੇ ਹੀ ਥੋੜ੍ਹੇ ਜਿਹੇ, ਤੇ ਢਾਈ ਸਾਲ ਹੋ ਗਿਆ ਵਾ ਇਸ ਗੱਲ ਨੂੰ, ਤੇ ਕੀ ਗੱਲ ਇਹ ਮੋੜ ਨਹੀਂ ਸਕਦੀਆਂ ਇਹ? ਇਹ ਜਦੋਂ ਰੁੱਸ ਕੇ ਗਈ ਆ ਤੇ ਕੀ ਮਾਸਾ ਕੁ ਗੱਲ ਹੋਈ ਸੀ ਤੇ ਹੁਣ ਇਹਨੂੰ ਢਾਈ ਲੱਖ ਦਾ ਚੇਤਾ ਆ ਗਿਆ ਵਾ। ਮੈਂ ਤਾਂ ਕਹਿੰਦਾ ਦੁੱਕਾ ਨਾ ਰੱਖਾਂ ਤੇ ਨਾ ਮੈਂ ਕਦੀ ਗੱਲ ਖਵਾਵਾਂ, ਤੇ ਮੈਨੂੰ ਕੀ ਪਤਾ ਵੀ ਇਹਨਾਂ ਮੋੜੇ ਹੀ ਨਹੀਂ ਗਾ ਜੇ।
ਉਹੋ ਹੀ ਤੇ ਚਾਚੀ ਜੀ, ਗੱਲ ਦੇ ਵਿੱਚੋਂ ਕੱਖ ਵੀ ਨਹੀਂ, ਕੀ ਪੈਸੇ ਹੀ ਆ ਹਨਾ, ਤੇ ਕੀ ਐਵੇਂ ਰਿਸ਼ਤੇਦਾਰੀ ਵੀ ਉਂਤਰੀ, ਮਤਲਬ ਵੀ ਇੱਕ ਹਿਸਾਬ ਦੀ ਵੀ ਕਿਹੜੀ ਦੂਰ ਦੀ ਆ, ਨੇੜੇ ਦੀ ਰਿਸ਼ਤੇਦਾਰੀ ਆ, ਤੇ ਤੂੰ ਚੱਜ ਨਾਲ ਰਹਿ ਸਕੋ।
ਗੱਲ ਕੱਖ ਵੀ ਨਹੀਂ। ਆਹੋ। ਹਰਪਿੰਦਰ, ਇਹਦਾ ਸ਼ੁਰੂ ਤੋਂ ਹੀ ਕੰਮ ਇਦਾਂ ਦਾ ਰਿਹਾ ਵਾ, ਇਹ ਅੱਜ ਨਹੀਂ ਕਰਨ ਲੱਗੀ। ਮੈਂ ਜਦੋਂ ਆਈ ਆ ਨਾ, ਇਹ ਮੇਰੇ ਨਾਲ ਵੀ ਇਦਾਂ ਹੀ ਕਰਦੀ ਹੁੰਦੀ ਸੀ, ਤੇ ਮੈਂ ਤੇ ਆਪਣੀ ਜੁਰਤ ਦੇ ਨਾਲ ਪੈਰ ਲਾਏ ਸੀ ਆਪਣੇ।
ਓਹੋ ਪਤਾ ਨਾ ਕੀ ਆ ਚਾਚੀ, ਇਹ ਆ ਵੀ ਬੰਦਾ ਫਿਰ ਜਿੱਦਾਂ ਚੱਲਦਾ ਉਦਾਂ ਫਿਰ ਚੱਲੀ ਜਾਓ, ਫਿਰ ਹੋਰ ਕੀ ਆ। ਮੈਂ ਤੇ ਸੋਚਿਆ ਭੂਆ ਜੀ ਉਹ ਦੂਜਾ ਕਰ ਲਓ, ਚਾਹ ਪਾਣੀ ਪੀ ਲਓ, ਰੋਟੀ ਪਾਣੀ ਪੱਕਾ ਵਾ, ਰੋਟੀ ਪਾਣੀ ਖਾ ਲਓ, ਪਰ ਨਾ ਉਹਨੇ ਤੇ ਇੱਕ ਗੱਲ ਨਹੀਂ ਸੁਣੀ ਕਿਤੇ, ਤੇ ਜੋ ਤੁਹਾਡੇ ਵੱਲੋਂ ਲੱਗੀ ਆ ਕਰਨ, ਵਿੱਚੇ ਦਲਜਿੰਦਰ ਨੂੰ, ਵਿੱਚੇ ਸੰਦੀਪ ਨੂੰ, ਇਹ ਸਾਰੀਆਂ ਇਹਨੇ ਆਪਣੇ ਵੱਲ ਕੀਤੀਆਂ ਵਾ, ਇਹਨੂੰ ਮਾਸਾ ਅਕਲ ਨਹੀਂ, ਤੁਹਾਡੇ ਵੱਲੋਂ ਡਈ ਹੀ ਕਰਨਗੇ। ਆਹ
ਦਸ ਰੁਪਿੰਦਰ, ਅਕਲ ਕਾਹਦੀ ਨਹੀਂ ਮੈਨੂੰ, ਨੂੰਹਾਂ ਨੂੰ ਮੈਂ ਬਾਹਰ ਕੱਢਿਆ ਵਾ। ਜੇ ਨੂੰਹਾਂ ਨੂੰ ਹੁਣ ਅੰਦਰ ਵਾੜੂੰਗੀ ਤੇ ਫੇਰ ਹੀ ਮੇਰਾ ਗੱਲ ਵਾਰਾ ਖਾਣੀ ਹੈ, ਜੇ ਮੈਂ ਬਾਹਰ ਕੱਢ ਛੱਡੂੰਗੀ ਤੇ ਲੋਕਾਂ ਕੋਲ ਗੱਲਾਂ ਹੀ ਕਰਾਉਣੀਆਂ ਨੇ। ਇਹੋ ਜਿਹੀ ਨੇ ਮੁੜ ਕੇ ਜਾਨ ਛੱਡਣੀ ਇਹਨੇ।
ਉਹ ਚਾਚੀ ਜੀ ਪਤਾ ਨਾ ਗੱਲ ਕੀ ਆ, ਆਪਣੇ ਘਰ ਦਾ ਤੇ ਆਪ ਨੂੰ ਪਤਾ ਹੁੰਦਾ ਵਾ ਕਿੱਦਾਂ ਹੀ ਕਰਨਾ ਤੇ ਕਿੱਦਾਂ ਨਹੀਂ, ਕਿਸੇ ਨੂੰ ਇਹਦੇ ਵਿੱਚ ਕੀ ਹੈ ਹਨਾ।
ਆਹੋ। ਇਹਨੂੰ ਵੱਖੀਆਂ ਪੀੜ ਹੁੰਦੀ ਰਹਿੰਦੀ ਹੈ।
ਆਹੋ ਉਹ ਤੁਹਾਨੂੰ ਮੈਂ ਦੱਸਾਂ ਵੀ ਐਵੇਂ ਕੋਨੇ ਤੇ ਕੱਖ ਨਹੀਂ ਛੱਡਿਆ ਕਿਤੇ, ਜੋ ਗੱਲਾਂ ਬਾਤਾਂ ਸਾਰੀਆਂ ਮੈਂ ਤੇ ਗੱਲ ਕਰਦੀ ਨਹੀਂ, ਮੈਂ ਤਾਂ ਸੋ ਗੱਲ ਕੀਤੀ ਨਹੀਂ ਵੀ ਚੱਲ ਕੋਈ ਗੱਲ ਨਹੀਂ ਆ, ਸਾਡਾ ਘਰ ਦਾ ਮਸਲਾ, ਅਸੀਂ ਤੇ ਚਾਚੀ ਫੇਰ ਉੱਥੇ ਰਹਿਣਾ, ਤੁਸੀਂ ਵੀ ਜਾਣਾ ਅਸੀਂ ਵੀ ਜਾਣਾ, ਤੇ ਅਸੀਂ ਆਪਸ ਵਿੱਚ ਵਿਗਾੜ ਪਾ ਕੇ ਤੇ ਮੁੜ ਕੇ ਇਹਨੇ ਤੇ ਆਉਣਾ ਬਗਾਨੇ ਪਿੰਡੋਂ ਹਨਾ।
ਨਹੀਂ ਅੱਗੇ ਵੀ ਭੈਣੇ ਇਦਾਂ ਹੀ ਕਰਦੀ ਆ, ਵੀ ਅੱਗੇ ਵੀ ਇਦਾਂ ਹੀ ਕਰਦੀ ਆ ਵਿਗਾੜ ਪਾਉਣ ਨੂੰ ਤੇ ਫਿਰਦੀ ਆ ਵੀ ਇਹ ਨਾ ਕੁੰਡੇ ਕਿਉਂ ਉਧਰ ਉਧਰੀ
ਆਹੋ ਨਹੀਂ ਨਹੀਂ ਅਸੀਂ ਹੁਣ ਇਹਦਾ ਕਰਕੇ ਥੋੜਾ ਵਾ ਵੀ ਆਪਣਾ ਸ਼ਰੀਕਾ ਛੱਡ ਦੇਣਾ।
ਆਹੋ। ਇਹਨੇ ਤਾਂ ਕਦੀ ਕਦਾਈ ਖੱਤੀ ਨਹੀਂ ਆਉਣਾ ਵਾ ਤੇ ਆਣ ਕੇ ਤੇ ਪੁਆੜੇ ਪਾ ਜਾਣੇ ਨੇ ਸਾਡੇ ਘਰਾਂ ਦੇ ਵਿੱਚ, ਉਹ ਤਾਂ ਮੈਨੇ- ਮੇਰੀਆਂ ਤੇਰੇ ਨਾਲ ਤੇ ਤੇਰੀਆਂ ਮੇਰੇ ਨਾਲ ਕਰ ਜਾਣੀਆਂ ਨੇ ਆਣ ਕੇ। ਆਹੋ ਜੀ ਇਹਦੇ ਕੋਲ।
ਨਹੀਂ ਕੋਈ ਗੱਲ ਨਹੀਂ, ਅਸੀਂ ਆਪਸ 'ਚ ਰਹਿਣਾ ਵਾ ਚੰਗੇ, ਕੋਈ ਨਹੀਂ ਜੇ ਕਰਦੀ ਆ ਤੇ ਕੋਈ ਨਹੀਂ, ਕਰਨ ਦੋ ਜੋ ਕਰੂਗੀ ਆਪੇ।
ਉਹ ਮੈਂ ਤੇ ਚਾਚੀ ਤੁਹਾਨੂੰ ਜੇ ਇੱਕ ਸਲਾਹ ਦਵਾਂ ਨਾ ਤੇ ਤੁਸੀਂ ਉਹਨੂੰ ਮੰਨਿਓ ਵੀ। ਇਹਦਾ ਆਉਣਾ ਜਾਣਾ ਕਰੋ ਹਾਂ ਇੱਥੋਂ ਬੰਦ। ਹੈਂ, ਕੀ ਆ ਢਾਈ ਲੱਖ ਰੁਪਈਆ ਵਾ ਤੇ ਤੁਸੀਂ ਕਿੱਦਾਂ ਕੋ ਗੱਲਾਂ ਸੁਣਨ ਦੇ ਵੰਨ ਸਵੰਨੀਆਂ, ਕਈ ਕੋਹ ਬੋਲਣ ਦੇ ਹੀ ਆ ਬੋਲ ਬੋਲ। ਹੈਂ, ਤੇ ਤੁਸੀਂ ਇਦਾਂ ਕਰੋ, ਇਹਦੇ ਢਾਈ ਲੱਖ ਦੇ ਕੇ ਨਾ ਰੁਪਈਆ ਤਾਂ ਮੱਥੇ ਮਾਰੋ ਇਹਦੇ ਤੇ ਕੰਮ ਨਿਬੇੜੋ, ਤੇ ਨਾ ਇੱਥੇ ਆਊਗੀ ਤੇ ਨਾ ਜਾਊਗੀ। ਹੁਣ ਆਂਢ ਗੁਆਂਢ ਵਾ, ਸੌ ਕੰਧਾਂ ਤੇ ਚੜ ਚੜ ਵੇਂਦਾ ਹੈਂ, ਗਲੀਆਂ 'ਚ ਖਲੋਂਦਾ ਤੇ ਜਦੋਂ ਬੋਲ ਕੇ ਜਾਂਦੀ ਆ ਤੇ ਬੇਇੱਜ਼ਤੀ ਤੁਹਾਡੀ ਹੁੰਦੀ ਹੈ, ਇਹਦਾ ਕੀ ਜਾਣਾ ਵਾ?
ਤੇ ਜਦੋਂ ਬੋਲਦੀ ਆ ਵੇਖਦੇ ਹੀ ਆ। ਨਾ ਰੁਪਿੰਦਰ, ਆੜਾ ਢਾਈ ਲੱਖ ਰੁਪਈਆ ਉਹਨੇ ਮੰਗ ਲਿਆ ਵਾ ਨਾ, ਇਹ ਚੰਗਾ ਕੀਤਾ ਸਗੋਂ ਮੰਗ ਲਿਆ ਵਾ ਤੇ ਇਹਦੀ ਵੀ ਅਕਲ ਟਿਕਾਣੇ ਆ ਜਾਏਗੀ ਕਿਤੇ। ਜੇ ਨਾ ਉਹ ਤੇ ਗੱਲ ਕਰੀ ਹੁਣ। ਆਹ ਜਿਹੜੀ ਬਹੁਤੀ ਸਾਡੇ ਵਾਲੀ ਹੇਜਲੀ ਬਣੀ ਸੀ।
ਚੱਲ ਚੰਗਾ ਚਾਚੀ, ਮੈਂ ਜਾਵਾਂ।
ਨਹੀਂ, ਬਹਿ ਜਾ, ਚਾਹ ਬਣਾਉਣ ਡਈ ਹੁਣੀ, ਮੈਂ ਆਵਾਜ਼ ਮਾਰਨੀ ਸੰਦੀਪ ਨੂੰ। ਨਹੀਂ ਸੰਦੀਪ, ਨਹੀਂ ਚਾਹ ਲੈ ਕੇ ਆਵੀਂ ਅੰਦਰੋਂ।
ਉਹ ਨਹੀਂ ਨਹੀਂ, ਚਾਹ ਨਹੀਂ ਚਾਚੀ ਮੈਂ ਪੀਣੀ, ਚਾਹ ਕੋਈ ਨਹੀਂ, ਪੀਂਦੇ ਰਹੀਦਾ, ਫੇਰ ਆਉਂਗੀ।
ਹਾਂ,
ਤੇ ਉਹ ਆ ਜਾਣਾ ਨੂਰ ਨੇ ਸਕੂਲੋਂ।
ਕੋਈ ਨਹੀਂ, ਬਹਿ ਜਾਓ ਤਾਂ ਕੀ ਹੈ, ਪੀ ਕੇ ਚੱਲ ਜਿਓ।
ਉਹ ਨਹੀਂ ਨਹੀਂ, ਉਹਨੇ ਆਉਂਦੇ ਨੇ ਰੋਟੀ ਮੰਗਣੀ ਹੁੰਦੀ ਹੈ ਤੇ ਮੈਂ ਰੋਟੀ ਫੜਾਵਾਂ ਜਾ ਕੇ।
ਚੱਲ ਫਿਰ ਫੜਾ ਲਾ ਚੱਲ ਕੇ।
ਆਹੋ, ਫੇਰ ਆਉਂਗੀ, ਕੋਈ ਗੱਲ ਨਹੀਂ। ਉਦਾਂ ਆਇਓ ਤੁਸੀਂ ਵੀ ਚਾਚੀ ਘਰ ਨੂੰ।
ਆਵਾਂਗੀ,
ਆਹੋ, ਕਦੀ ਆਏ ਹੀ ਨਹੀਂ ਆ, ਆਉਂਦੇ ਜਾਂਦੇ ਰਿਹਾ ਕਰੋ।
ਕੋਈ ਨਹੀਂ, ਮਾਰੂੰਗੀ ਫੇਰ ਮੈਂ।
ਆਹੋ।
ਤਾਂ ਉੱਠੋ ਹਾਂ ਜਰੀਕ, ਕੀ ਖਾਣਾ ਵਾ, ਕੀ ਬਣਾਵਾਂ?
ਉਹ ਬਣਾ ਵੀ ਲੈਨੇ ਆ।
ਹਾਂ,
ਤੇ ਮੇਰੀ ਗੱਲ ਸੁਣ, ਕੱਲ ਸ਼ਹਿਰ ਗਈ ਸੀ ਤੂੰ?
ਆਹ ਸ਼ਹਿਰ ਗਈ ਸੀ, ਉਹ ਸੂਟ ਜੇ ਸੀਣੇ ਦਿੱਤੇ ਸੀ ਤੇ ਉਹਨੇ ਸੀਤੇ ਹੀ ਨਹੀਂ।
ਹਾਂ,
ਮੈਂ ਤੇ ਕਿਹਾ ਚੱਲ ਜਾਂਦੀ ਜਾਂਦੀ ਫੜ ਕੇ ਆ ਜਾਣਾ ਵਾ। ਉਹ ਕਹਿੰਦੀ ਵੀ ਇਹ ਚਾਰ ਕੁ ਦਿਨ ਲੱਗਣੇ ਆ, ਰਸ਼ ਬੜਾ ਵਾ।
ਸੱਚ ਬੋਲ ਰਮਨ, ਮੈਂ ਮੰਨਦਾ ਵਾਂ ਵੀ ਸੂਟ ਨਹੀਂ ਸੀਪੇ ਅਜੇ, ਤੇ ਇੰਨਾ ਟਾਈਮ ਕਿੱਥੇ ਲਾ ਕੇ ਆਈ ਆ? ਅੱਡੇ ਦੇ ਨਾਲ ਤੇ ਦੁਕਾਨ ਵਾ, ਉੱਥੇ ਬੱਸ ਖਲੋਂਦੀ ਆ ਤੇ ਨਾਲ ਹੀ ਤੇ ਦਰਜੀ ਆ, ਤੇ ਤੂੰ ਉੱਥੋਂ ਆਈ ਆ ਸਵੇਰ ਦੀ ਗਈ ਸ਼ਾਮਾਂ ਨੂੰ।
ਮੈਨੂੰ ਉਹ ਕਹਿੰਦੇ ਸੀਗੇ ਵੀ ਜਿਹੜੀ ਕੁੜੀ ਨੇ ਤੁਹਾਡੇ ਕੱਪੜੇ ਸੀਣੇ ਆ ਨਾ, ਉਹ ਆਉਣੀ ਵਾਲੀ ਆ। ਉਹਨੂੰ ਡੀਕਦੀ ਡੀਕਦੀ ਮੈਂ ਲੇਟ ਹੋ ਗਈ ਵੀ ਹੁਣ ਵੀ ਆਉਂਦੀ, ਹੁਣ ਵੀ ਆਉਂਦੀ, ਸੂਟ ਲੈ ਕੇ ਜਾਊਂਗੀ। ਉਹ ਆਈ ਨਹੀਂ ਤੇ ਮੈਂ ਫਿਰ ਕੀ ਕਰਦੀ, ਘਰ ਨੂੰ ਹੀ ਆਉਣਾ ਸੀ, ਤਾਂ ਕਰਕੇ ਟਾਈਮ ਲੱਗ ਗਿਆ। ਹੋਰ ਤੇ ਇਹੋ ਜਿਹੀ ਕੋਈ ਗੱਲ ਨਹੀਂ ਗੀ। ਕਿਉਂ ਤੁਸੀਂ ਬੜੇ ਵੇਰਵੇ ਨਾਲ ਮੈਨੂੰ ਪੁੱਛਣ ਡਏ ਜੇ, ਕੀ ਗੱਲ ਆ, ਸ਼ੱਕ ਤੁਹਾਨੂੰ ਕੋਈ?
ਰਮਨ, ਝੂਠ ਤੇ ਝੂਠ ਬੋਲੀ ਜਾਂਦੀ ਆ, ਸੱਚ ਬੋਲ ਵੀ ਤੂੰ ਗਈ ਕਿੱਥੇ ਸੀ? ਤੂੰ ਤਾਂ ਸੂਟਾਂ ਤੱਕ ਗਈ ਨਹੀਂ ਆ। ਮੈਨੂੰ ਕੱਲ੍ਹ ਦਲਜੀਤ ਦਾ ਫੋਨ ਆਇਆ ਸੀ ਵੀ ਭੂਆ ਆਈ ਆ, ਪੈਸੇ ਮੰਗਦੀ ਆਣ ਕੇ। ਉਹਨੇ ਨਾ ਦਲਜੀਤ ਨੇ ਫੋਨ 'ਤੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਅਸੀਂ ਫੁੱਫੜ ਜੀ ਕਿਹੜੇ ਭੱਜ ਚੱਲੇ ਸੀ, ਫਲਾਣ ਸੀ, ਢੀਂਗ ਸੀ। ਤੇ ਮੈਂ ਕਿਹਾ ਵੀ ਜੇ ਤੁਸੀਂ ਏਡੇ ਨੱਕ ਵਾਲੇ ਜੇ ਤੇ ਤੁਸੀਂ ਸਾਡੇ ਪੈਸੇ ਵਾਪਸ ਕਰ ਦਿਓ ਫਿਰ।
ਗਈ ਤੇ ਮੈਂ ਵੀ ਪੈਸੇ ਲੈਣ ਹਾਂ, ਉਦਾਂ ਤਾਂ ਭਾਵੇਂ ਨਾ ਹੀ ਮੰਗਦੀ। ਜਿੱਦਾਂ ਦੇ ਕੰਮ ਮੇਰੇ ਭਰਜਾਈ ਦੇ ਆ ਨਾ, ਫਿਰ ਮੈਨੂੰ ਮੰਗਣੇ ਪਏ, ਮਜਬੂਰੀ ਵਸ ਗਈ ਹਾਂ। ਤੇ ਮੈਨੂੰ ਵੀ ਆਲਾ ਟਾਲਾ ਕਰਦੀ ਸੀ, ਕਦੀ ਆਂਦੀ ਸੀ ਦਲਜਿੰਦਰ ਨੂੰ ਕਹਿ। ਮੈਂ ਕਿਹਾ ਮੇਰੇ ਕੋਲ ਪੈਸੇ ਜਦੋਂ ਲੈਣੇ ਸੀ ਦਲਜਿੰਦਰ ਨਹੀਂ ਸੀ ਆਈ, ਤੂੰ ਆਈ ਹਾਂ ਤੇ ਤੇਰੇ ਹੱਥ ਤੇ ਪੂਰਾ ਢਾਈ ਲੱਖ ਰੁਪਈਆ ਮੈਂ ਰੱਖਿਆ ਸੀ। ਮੇਰੇ ਵੱਲੋਂ ਜਿੱਥੋਂ ਮਰਜ਼ੀ ਲਿਆ, ਹਫ਼ਤੇ ਦੇ ਵਿੱਚ ਵਿੱਚ ਮੈਨੂੰ ਪੈਸੇ ਚਾਹੀਦੇ। ਮੁੰਡਾ ਮੇਰੇ ਨਾਲ ਵੀ ਵੱਧ ਘੱਟ ਕਰਨ ਲੱਗਾ ਸੀ। ਮੈਂ ਕਿਹਾ ਬਹੁਤਾ ਬੋਲਣ ਦੀ ਲੋੜ ਨੀ ਗੀ, ਇਹ ਨਾ ਹੋਵੇ ਵੀ ਇੱਥੇ ਪੰਚਾਇਤ ਆਵੇ ਤੇ ਪੰਚਾਇਤ ਵਿੱਚ ਪੈਸੇ ਦਿਓ। ਕੋਈ ਸ਼ਰਮ ਨੂੰ ਹੱਥ ਮਾਰੋ। ਇੱਕ ਤਾਂ ਤੁਹਾਡਾ ਮੈਂ ਟਾਈਮ ਲੰਘਾਇਆ। ਮੈਂ ਕਿਹਾ ਜੇ ਤੁਹਾਨੂੰ ਮੈਂ ਦੱਸਿਆ ਤਾਂ ਤੁਸੀਂ ਮੈਨੂੰ ਜਾਣ ਨਹੀਂ ਦੇਣਾ, ਤੇ ਠੀਕਰਾਂ ਨਹੀਂ ਗੀਆਂ, ਰੁਪਈਏ ਆ।
ਸਾਡੇ ਨਿਆਣੇ ਵੀ ਬਾਹਰ ਕਮਾਈ ਕਰਨ ਡਏ ਆ ਦਿਨ ਰਾਤ ਇੱਕ ਕਰਕੇ। ਢਾਈ ਲੱਖ ਵਾ, ਦੋ ਚਾਰ ਸੌ ਨੀਗਾ।
ਰਮਨ, ਜੇ ਤੂੰ ਉੱਥੇ ਜਾਣਾ ਸੀ ਤੇ ਮੈਨੂੰ ਦੱਸ ਕੇ ਤੇ ਜਾਂਦੀ। ਕੱਲ੍ਹ ਦਲਜੀਤ ਨੇ ਮੈਨੂੰ ਜਦੋਂ ਫੋਨ ਕੀਤਾ ਨਾ ਵੀ ਭੂਆ ਆਈ ਪੈਸੇ ਲੈਣ, ਤੇ ਮੈਂ ਤੇ ਹੈਰਾਨ ਰਹਿ ਗਿਆ। ਫਿਰ ਉਹਨੂੰ ਮੈਂ ਜਵਾਬ ਕੀ ਦੇਣਾ ਸੀ? ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਵੀ ਤੂੰ ਉੱਥੇ ਗਈ ਆ। ਜੇ ਤੂੰ ਗਈ ਸੀ ਤੇ ਮੈਨੂੰ ਆਣ ਕੇ ਦੱਸਦੀ ਤੇ ਸਹੀ ਵੀ ਮੈਂ ਗਈ ਹਾਂ ਪੈਸੇ ਲੈਣ। ਤੂੰ ਤੇ ਮੈਨੂੰ ਦੱਸਿਆ ਕੁਛ ਹੀ ਨਹੀਂ, ਮੈਨੂੰ ਤੇ ਝੂਠਾ ਪਵਾਤਾ ਨਾ ਉੱਥੇ।
ਕਿਹੜੀ ਗੱਲੋਂ ਝੂਠੇ ਪਏ ਤੁਸੀਂ? ਪੈਸੇ ਦਿੱਤੇ ਨਹੀਂ ਸੀ? ਉਦੋਂ ਰੋਂਦੀ ਸੀ ਵੀ ਮਰ ਹੀ ਜਾਣਾ ਮੈਂ, ਹੁਣੇ ਪੈਸੇ ਚਾਹੀਦੇ ਆ। ਮੇਰਾ ਮੁੰਡਾ ਬਾਹਰ ਨਾ ਕਹਿਣ ਡਿਆ ਵਾ ਪੈਸੇ ਇੰਨੇ ਆਉਣਗੇ ਤੇ ਲਾਇਸੈਂਸ ਫੇਰ ਬਣਨਾ। ਤੇ ਕੋਈ ਗੱਲ ਨਹੀਂ, ਮੈਂ ਵੀ ਸੋਚਿਆ ਮੇਰਾ ਭਤੀਆ ਵਾ, ਪਰ ਜਦੋਂ ਇਹਨੇ ਨਹੀਂ ਭਰਜਾਈਆਂ ਵਾਲੀ ਕੀਤੀ ਤੇ ਮੈਨੂੰ ਵੀ ਇਹਨਾਂ ਦਾ ਕਾਹਦਾ ਦੁੱਖ ਵਾ, ਢੱਠੇ ਖੂਹ 'ਚ ਪੈਣ ਜਾ ਕੇ।
ਉਹ ਚੱਲ ਜੇ ਤੈਨੂੰ ਉਹਨਾਂ ਦਾ ਦੁੱਖ ਨਹੀਂ ਸੀ, ਮੈਨੂੰ ਨਾਲ ਤੇ ਖੜਦੀ। ਫਿਰ ਜਿਹੜੀਆਂ ਗੱਲਾਂ ਕਰਦਾ ਫੋਨ ਤੇ, ਫਿਰ ਵੇਖੀ ਕਿੱਦਾਂ ਦਿੰਦਾ ਕਿ ਨਹੀਂ ਪੈਸੇ ਦਿੰਦਾ।
ਤੁਹਾਨੂੰ ਮੈਂ ਕੀ ਖੜਦੀ? ਭਰਜਾਈ ਮੇਰੀ ਨੂੰ ਤਾਂ ਬੋਲਣ ਦੀ ਅਕਲ ਨੀ ਗੀ। ਅੱਗੇ ਜਦੋਂ ਗਏ ਹਾਂ ਉਦੋਂ ਥੋੜੀ ਕੀਤੀ ਸੀ। ਮੈਂ ਤੁਹਾਡੀ ਬੇਇੱਜ਼ਤੀ ਕਰਵਾਉਣੀ ਸੀ ਖੜ ਕੇ, ਮੈਂ ਤਾਂ ਹੀ ਇਕੱਲੀ ਚਲ ਗਈ ਹਾਂ ਵੀ ਤੁਸੀਂ ਮੈਨੂੰ ਜਾਣ ਨਹੀਂ ਦੇਣਾ।
ਉਹ ਮੈਂ ਤੇ ਪੈਸੇ ਉਦੋਂ ਨਹੀਂ ਸੀ ਦੇਣੇ, ਆਹ ਤੇ ਤੇਰੀਆਂ ਬੇੜੀਆਂ 'ਚ ਵੱਟੇ ਪਏ ਵੀ ਉਹਨਾਂ ਨੂੰ ਦੇ ਦੇ।
ਕੋਈ ਗੱਲ ਨਹੀਂ, ਜੇ ਹੁਣ ਦਿੱਤੇ ਆ ਨਾ, ਲੈ ਕੇ ਵੀ ਮੈਂ ਹੀ ਆਉਂਗੀ।
ਲਿਆਉਣੇ ਆ ਤੂੰ। ਰਮਨ, ਸਾਨੂੰ ਉਹਨਾਂ ਪੈਸਿਆਂ ਦੀ ਕੀ ਲੋੜ ਸੀ? ਮੁੰਡਾ ਸਾਡਾ ਬਾਹਰ ਵਾ, ਪੈਲੀਆਂ ਵੀ ਚਾਰ ਹੈਗੀਆਂ ਵਾ।
ਤੇ ਕੀ ਗੱਲ ਆ, ਉਹ ਇਹਨਾਂ ਵਾਸਤੇ ਕਮਾਈ ਕਰਨ ਡਿਆ ਵਾ ਵੀ ਇਹਨਾਂ ਨੂੰ ਪੈਸੇ ਦੇਈ ਜਾਵਾਂ? ਕੋਈ ਗੱਲ ਨਹੀਂ, ਗਲਤ ਮੈਂ ਕੁਛ ਨਹੀਂ ਕੀਤਾ, ਜੋ ਵੀ ਮੈਂ ਕੀਤਾ ਨਾ ਠੀਕ ਹੀ ਸਟੈਪ ਚੁੱਕਿਆ ਵਾ।
ਉਹ ਚੱਲ ਉਹਨਾਂ ਕੋਲ ਆਸ ਤੇ ਉਹਨਾਂ ਨੇ ਦੇ ਹੀ ਦੇਣੇ ਸੀ, ਕਦੀ ਵੀਹ ਦੇਤਾ, ਕਦੀ ਤੀਹ ਦੇਤਾ।
ਸਵਾਹ ਦੇਣੇ ਸੀ, ਜੇ ਦੇਣੇ ਹੁੰਦੇ ਨਾ ਉਦੋਂ ਦੇ ਦੇ ਦਿੰਦੇ। ਸਾਰੇ ਕੰਮ ਆਪਣੇ ਕਰਨ ਹੀ ਡਏ ਆ। ਨਾਲੇ ਮੈਨੂੰ ਉਹਨਾਂ ਦਾ ਠੇਕਾ ਨਹੀਂਗਾ, ਮੈਂ ਇਕੱਠੀ ਰਕਮ ਦਿੱਤੀ ਆ ਤਾਂ ਇਕੱਠੀ ਲੈਣੀ ਆ।
ਉਹ ਚੱਲ ਨਾ ਵੀ ਦਿੰਦੇ ਤੇ ਤਾਂ ਵੀ ਸਾਡਾ ਤੇ ਸਰ ਨਹੀਂ ਡਿਆ ਸੀ ਇੱਥੇ।
ਅੱਛਾ, ਸਰਨ ਡਿਆ ਸੀ ਨਾ, ਉਹਦਾ ਤਾਂ ਨੱਕ ਇੰਨਾ ਉੱਚਾ ਵਾ, ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ, ਤੇ ਮੈਂ ਉਹਨੂੰ ਪੈਸੇ ਦੇ ਦਾਂ?
ਓਏ ਉਹਦਾ ਨੱਕ ਹੀ ਨੱਕ ਵਾ, ਪੈਸਾ ਤੇ ਲਾਉਣਾ ਕੋ ਕਿੱਥੇ ਭੁੱਖੇ ਤੇ ਮਰਨ ਡਏ ਹੋ।
ਮੇਰੇ ਵੱਲੋਂ ਨਾ ਪੈਲੀ ਵੇਚਣ, ਜੋ ਮਰਜ਼ੀ ਕਰਨ, ਮੈਨੂੰ ਢਾਈ ਲੱਖ ਰੁਪਈਆ ਚਾਹੀਦਾ। ਮੈਂ ਉਹਨਾਂ ਨੂੰ ਕਹਿ ਆਈ ਆ ਵੀ ਅੱਠਾਂ ਦਿਨਾਂ ਦੇ ਵਿੱਚ ਵਿੱਚ ਪੈਸੇ ਮੈਨੂੰ ਚਾਹੀਦੇ ਜੀ, ਨਾ ਇਹ ਪੈਸੇ ਮੈਂ ਪੰਚਾਇਤ ਹੀ ਇੱਥੇ ਤੁਹਾਡੇ ਘਰ ਲਿਆਉਣੀ ਜੀ।
ਜੇ ਤੂੰ ਪੰਚਾਇਤ ਲੈ ਕੇ ਚੱਲ ਗਈ ਨਾ ਤੇ ਉੱਥੇ ਵਣ ਜੋਗੀ ਨਹੀਂ ਰਹਿਣਾ, ਇਹ ਗੱਲ ਸੋਚ ਕੇ ਜਾਈ ਫਿਰ।
ਕੋਈ ਗੱਲ ਨਹੀਂ, ਅੱਗੇ ਮੈਂ ਕਿੰਨਾ ਕੁ ਵੰਡ ਡਈ ਆ, ਅੱਗੇ ਮੇਰਾ ਕਿੰਨਾ ਕੁ ਜੀ ਆਇਆਂ ਕਰਨ ਡਏ ਆ, ਵੀ ਚਾਹ ਪਾਣੀ ਮੈਨੂੰ ਪੁੱਛਣ ਡਏ ਆ।
ਉਹ ਤੇਰੀ ਮਰਜ਼ੀ ਆ, ਮੈਂ ਤਾਂ ਤੈਨੂੰ ਜਾਣ ਨਹੀਂ ਦਿੰਦਾ। ਮੇਰੇ ਤੋਂ ਚੋਰੀ ਤੂੰ ਚੱਲ ਜਾਂਦੀ ਆ ਨਾ।
ਕੋਈ ਗੱਲ ਨਹੀਂ, ਮੈਂ ਦੋ ਚਾਰ ਦਿਨ ਵੇਖਣਾ ਵਾ, ਨਾ ਨਾ ਪੈਸੇ ਉਹਨਾਂ ਦਿੱਤੇ ਤਾਂ ਮੈਂ ਫੇਰ ਚਲ ਜਾਣਾ ਵਾ। ਵੇਖਿਓ ਕਿੱਦਾਂ ਰੇਲ ਬਣਾਉਣੀ ਉਹਨਾਂ ਦੀ ਮੈਂ।
ਆਪ ਹੀ ਪਹਿਲੋਂ ਇਹਨੇ ਨਾ ਭੂਏ ਚੜਾ ਲਿਆ। ਮੈਂ ਉਦੋਂ ਕਹਿੰਦਾ ਵੀ ਮੈਂ ਕਿਹਾ ਨਾ ਦੇ ਪੈਸੇ, ਰਿਸ਼ਤੇਦਾਰੀ ਜਾਂਦੀ ਰਹਿਣੀ, ਕੋਈ ਗੱਲ ਨਹੀਂ, ਉਹ ਮੁੰਡੇ ਦਾ ਬਣ ਡਿਆ ਲਾਇਸੈਂਸ, ਚੱਲ ਹੁਣ ਲੱਭਦੀ ਫਿਰ ਪੈਸੇ।
ਕੀ ਕਰਾਂ ਮੈਂ, ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ ਹੈਗੀ ਵੀ ਦੱਸ ਜੇ ਪੈਸੇ ਲਏ ਸੀ ਸਾਂਝੇ ਘਰ 'ਚ ਹੀ ਲਏ ਸੀ ਤੇ ਹੁਣ ਇਹ ਬਿਲਕੁਲ ਲਾਗੇ ਨਹੀਂ ਲੱਗਣ ਦੇਣ ਡੇ ਹੈਗੇ ਵੀ ਸਾਡੇ ਕੋਲ ਹੈ ਹੀ ਨਹੀਂ ਹੈ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਪੈਲੀ ਦੇ ਪੈਸੇ ਜਾਂਦੇ ਕਿੱਥੇ ਆ। ਚੱਲ ਇਹਨਾਂ ਨੂੰ ਫੋਨ ਕਰਦੀ ਆ, ਇਹਨਾਂ ਨੂੰ ਕਰਕੇ ਕਹਿੰਦੀ ਆ ਫਿਰ ਕੀ ਕਰਨਾ ਵਾ ਹੁਣ।
ਹੈਲੋ।
ਹਾਂਜੀ, ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਆਪਣੇ ਵਧੀਆ, ਠੀਕ ਠਾਕ, ਕੀ ਕਰਦੇ?
ਕਰਨਾ ਕੁਰਨਾ ਕੀ ਆ ਦਿਲਬਾਗ, ਟੈਨਸ਼ਨ ਜਿਹੀ 'ਚ ਹੀ ਪਏ ਆ।
ਹਾਂ, ਕੀ ਹੋ ਗਿਆ, ਕਾਹਦੀ ਹੋ ਗਈ ਟੈਨਸ਼ਨ?
ਟੈਨਸ਼ਨ ਕਾਹਦੀ ਹੋਣੀ ਆ, ਭੂਆ ਜੀ ਦੇ ਪੈਸੇ ਨਹੀਂ ਸੀ ਦੇਣੇ, ਉਹ ਹੁਣ ਪੈਸੇ ਮੰਗਣ ਡਏ ਜੇ।
ਆਹ ਆਹੋ, ਲਾਇਸੈਂਸ ਬਣਾਉਣ ਵਾਸਤੇ ਲਏ?
ਹਾਂਜੀ।
ਠੀਕ ਆ, ਤੇ ਪੈਸੇ ਦੇ ਦਿੰਦੇ ਆ ਨਾ, ਰੋਜ਼ ਦਾ ਥੋੜਾ ਚਿਰ ਕੀ ਜਾਂਦੇ ਆ।
ਉਹ ਤੇ ਰੁਕੇ ਹੀ, ਪਰ ਤੁਹਾਨੂੰ ਮੰਮੀ ਦਾ ਪਤਾ ਹੀ ਆ ਨਾ, ਮੰਮੀ ਜਿੱਦਾਂ ਕਰਦੇ ਸੀ, ਉਹਨਾਂ ਨੂੰ ਆਇਆਂ ਨੂੰ ਜਦੋਂ ਕਵਾਉਣਾ ਬੁਲਾਉਣਾ ਨਹੀਂ ਚੱਜ ਨਾਲ, ਤੇ ਉਹ ਹੁਣ ਕਹਿੰਦੇ ਆ ਵੀ ਮੈਨੂੰ ਪੈਸੇ ਚਾਹੀਦੇ ਆ।
ਆਹੋ। ਪੈਸੇ ਤੇ ਮੈਂ ਜੋੜੇ ਸੀ ਰੁਪਈਆ ਤਿੰਨ ਕੁ ਲੱਖ, ਤੇ ਪੈਸੇ ਤੇ ਉਹ ਮੁੰਡਾ ਦੂਜੇ ਕੋਲ ਲਏ ਸੀਗੇ, ਉਹ ਆਖਣ ਡਿਆ ਮੈਂ ਵੀ ਬਣਾਉਣਾ।
ਤੇ ਹੁਣ ਮੈਨੂੰ ਸਮਝ ਨਹੀਂ ਲੱਗਣ ਡਈ।
ਤੇ ਉਹ ਫਿਰ ਉਹਨੂੰ ਦੇ ਦਿੱਤੇ ਆ।
ਤੇ ਹੁਣ ਉਹਨੂੰ ਕਿੱਥੋਂ ਦਈਏ ਫਿਰ?
ਉਹਨੂੰ ਕੀ ਜਾਂਦੇ, ਮੰਮੀ ਹੋਣਾ ਪੁੱਛ ਲੈ ਕੀ ਜਾਂਦੇ ਆ, ਮੰਨਦੇ ਨੀ ਆ।
ਮੰਮੀ ਹੁਣੀ ਤੇ ਬਿਲਕੁਲ ਹੀ ਆਂਦੇ ਸਾਡੇ ਕੋਲ ਹੈ ਹੀ ਕੱਖ ਨਹੀਂ, ਨਾਲੇ ਉਹਨਾਂ ਨੇ ਸਿੱਧਾ ਜਵਾਬ ਦਿੱਤਾ ਵਾ, ਕਹਿੰਦੇ ਵੀ ਤੁਸੀਂ ਬਣਾਇਆ ਵਾ ਤੇ ਤੁਸੀਂ ਪੈਸੇ ਦੇਣੇ ਆ।
ਅਸੀਂ ਬਣਾਇਆ ਤੇ ਅਸੀਂ ਤੇ ਦੱਸ ਦੇਣੇ ਬਾਅਦ ਚ ਤੁਹਾਨੂੰ ਦੇਣੇ, ਉਹਨਾਂ ਨੂੰ ਦੇਣੇ ਬਾਅਦ ਚ, ਕਿੰਨਾ ਦੇਣੇ ਜੋ ਕਮਾਉਣੇ ਤੇ।
ਹੁਣ ਪੈਲੀ ਦੇ ਵੀ ਸਾਰੇ ਇਹਨਾਂ ਕੋਲ ਹੀ ਆ, ਪੈਲੀ ਦੇ ਵੀ ਬਿਲਕੁਲ ਆਂਦੇ ਵੀ ਸਾਡੇ ਕੋਲ ਹੈ ਹੀ ਨਹੀਂ ਕੁਛ ਵੀ।
ਉਹ ਵੀ ਅੱਠ ਦਸ ਕਿੱਲੇ ਪੈਲੀ ਆ ਤੇ ਉਹ ਵੀ ਸਾਰੇ ਇਹੋ ਡਏ ਰੱਖਣੇ, ਉਹ ਕੌਣ ਡਿਆ ਰੱਖਣ?
ਉਹ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ।
ਉਹ ਇਹ ਜਾਣੇ ਜਾਂ ਦਲਜੀਤ ਹੋਣੀ ਜਾਣਨ।
ਹੁਣ ਉਹ ਨਹੀਂ ਮੰਨਦੇ ਹੈਗੇ ਤੇ ਹੁਣ ਉਹਦੇ ਤੇ ਦੇਣੇ ਹੀ ਆ ਨਾ।
ਤੇ ਦੇ ਦਾਂਗੇ ਫਿਰ ਉਹਨਾਂ ਦਾ, ਰੋਕਿਓ ਹੁਣ ਥੋੜਾ ਚਿਰ, ਨਹੀਂ ਮੰਨਦੇ ਕੀ ਕਰਨਾ ਹੁਣ।
ਉਹਨਾਂ ਨੇ ਦਿਲਬਾਗ ਨਹੀਂ ਆ ਰੁਕਣਾ ਹੈਗਾ, ਇੰਨੇ ਚਿਰ ਉਹ ਰੁਕੇ ਹੀ ਸੀਗੇ। ਹੁਣ ਇਹਨਾਂ ਦੀਆਂ ਕਰਤੂਤਾਂ ਦਾ ਕਰਕੇ ਉਹ ਨਹੀਂ ਆ ਰੁਕਣ ਡਏ ਹੈਗੇ।
ਆਹੋ। ਹੂੰ।
ਤੇ ਤੁਸੀਂ ਇਹ ਆ ਤੁਸੀਂ ਕਰੋ ਕਿਤਿਓਂ ਨਾ ਕਿਤਿਓਂ।
ਠੀਕ ਆ। ਦਵਾਈ ਮਿਲਦੀ ਆ। ਚੱਲ ਵੇਖਦੇ ਆ, ਕੋਈ ਨੀ ਕਰਦੇ ਆ, ਪਰ ਕਹਿ ਇਹਨਾਂ ਨੂੰ ਕਰਨਗੇ ਕਰਨਗੇ ਕਿਉਂ ਨਾ। ਚੱਲ ਠੀਕ ਆ, ਮੈਂ ਕਰਦਾ ਫਿਰ ਥੋੜੇ ਬਹੁਤੇ ਕੁਛ ਉਹ ਨਹੀਂ ਆ ਤੇ ਲਵਲੀ ਹੋਣਾ ਨੂੰ ਪੁੱਛ ਲਾ ਫਿਰ ਕੀ ਜਾਂਦੇ ਆ, ਕੁਛ ਕਰ ਦਿੰਦੇ ਆ ਥੋੜੇ ਬਹੁਤੇ, ਫਿਰ ਕਰ ਲਾਂਗੇ ਬਾਅਦ ਚ।
ਚਲੋ ਕੋਈ ਨਹੀਂ, ਮੈਂ ਪੁੱਛ ਕੇ ਵੇਖ ਲੈਂਦੀ ਆ ਭਲਾ ਲਵਲੀ ਨੂੰ, ਜੇ ਤੇ ਉਹਦੇ ਕੋਲ ਹੋਏ ਨਾ ਫੇਰ ਤੇ ਨਹੀਂ ਉਹਨੇ ਜਵਾਬ ਦੇਣਾ ਹੈਗਾ।
ਆਹ ਕੋ ਫਿਰ ਮੈਂ ਕਰਦਾ ਇੱਥੋਂ ਕਿਸੇ ਕੋ ਫੜਦਾ ਤੜਦਾ ਵਾ, ਉਹ ਥੋੜੇ ਬਹੁਤੇ ਕਰਦਾ।
ਚਲੋ ਠੀਕ ਆ ਫਿਰ, ਕਰਿਓ ਜ਼ਰੂਰ ਹੁਣ ਇੰਨਾ ਕੁ ਕੰਮ।
ਉਹਨਾਂ ਦੇ ਹੁਣ ਦੇਣੇ ਪੈਣੇ।
ਨਹੀਂ, ਉਹ ਤਾਂ ਦੇਣੇ ਹੀ ਪੈਣੇ ਜਿਹੜੇ ਲਏ ਆ।
ਆਹ ਚੱਲ ਠੀਕ ਆ ਫਿਰ, ਕੋਈ ਨੀ ਦੇਖਦੇ ਕਰਦੇ, ਚੰਗਾ।
ਚੰਗਾ।
ਓਕੇ।
ਚੱਲ ਆ ਵੀ ਚੰਗਾ ਹੋ ਗਿਆ ਵਾ ਜਿਹੜਾ ਕਹਿਣ ਡੇ ਵੀ ਕੁਛ ਮੈਂ ਕਰ ਦਿੰਦਾ ਵਾ। ਤੇ ਚੱਲ ਕੋਈ ਨਹੀਂ, ਮੈਂ ਜਾਂਦੀ ਆ ਲਵਲੀ ਹੁਣਾਂ ਵੱਲ ਤੇ ਉਹਨਾਂ ਨੂੰ ਪੁੱਛਦੀ ਆ ਭਲਾ ਕੀ ਕਹਿੰਦੇ ਆ।